ਮੈਂ ਸਮਝਦਾ ਇੱਕ ਬਹੁਤ ਹੀ ਵੱਡਾ ਕੀਰਤੀਮਾਨ ਸਥਾਪਿਤ ਜਿਹੜਾ ਉਹ Ludhiana ਯੂਨੀਵਰਸਿਟੀ ਨੇ ਕੀਤਾ, ਪੰਜਾਬ ਐਗਰੀਕਲਚਰ ਯੂਨੀਵਰਸਿਟੀ Ludhiana ਨੇ ਕੀਤਾ। ਦੇਸ਼ ਦੇ ਅੰਦਰ ਪਹਿਲੀ ਵਾਰ ਇਹ ਹੋਇਆਗਾ। ਸੋ ਸਭ ਤੋਂ ਪਹਿਲਾਂ ਬਹੁਤ-ਬਹੁਤ ਸਾਰਿਆਂ ਨੂੰ ਮੁਬਾਰਕਬਾਦ। ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਹੈ ਕਿ ਜਿਹੜੀਆਂ ਵੈਰਾਈਟੀਆਂ ਸਾਡੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ Ludhiana ਡਿਵੈਲਪ ਕਰਦੀ ਆ, ਉਹਨਾਂ ਸਾਰੀਆਂ ਵੈਰਾਈਟੀਆਂ ਨੂੰ ਅਪਣਾਉਣ। ਜੋ ਟੈਕਨੀਕਸ ਯੂਨੀਵਰਸਿਟੀ ਦੇ ਮਾਹਰ, ਸਾਡੇ ਵੱਡੇ ਵਿਗਿਆਨੀ ਦੱਸਦੇ ਨੇਗੇ, ਉਹ ਸਾਰੀਆਂ ਅਡਾਪਟ ਕਰਨੀਆਂ ਚਾਹੀਦੀਆਂ, ਤਾਂ ਕਿ ਪੰਜਾਬ ਜਿਹੜਾ ਪੰਜਾਬ ਪਹਿਲਾਂ ਹੀ ਦੇਸ਼ ਦੇ ਅੰਦਰ ਗ੍ਰੀਨ ਰੈਵੋਲੂਸ਼ਨ ਲੈ ਕੇ ਆਉਣ ਲਈ ਇਸ ਯੂਨੀਵਰਸਿਟੀ ਦਾ ਸਭ ਤੋਂ ਵੱਡਾ ਯੋਗਦਾਨ ਰਿਹਾਗਾ।
ਕੋਈ ਵੀਟ ਬਣਾਉਣਾ ਹੈ ਜਾਂ ਰਾਈਸ ਬਣਾਉਣਾ ਹੈ ਜਿਹਦੇ 'ਚ ਆਇਰਨ, ਜ਼ਿੰਕ ਜ਼ਿਆਦਾ ਹੈ ਜਾਂ ਉਹ 'ਚ ਪ੍ਰੋਟੀਨ ਦੀ ਮਾਤਰਾ ਜ਼ਿਆਦਾ ਹੈ ਜਾਂ ਕੋਈ ਅਮਾਈਨੋ ਐਸਿਡਸ ਉਹ 'ਚ ਚੰਗੇ ਹੈ, ਤੇ ਇਹ ਫੈਸਿਲਿਟੀ ਇੱਕ ਬੜਾ ਵੱਡਾ ਬੂਨ ਹੋਏਗੀ ਕ੍ਰੌਪ ਬਰੀਡਰਸ ਵਾਸਤੇ।
ਸੋ ਸਪੀਡ ਬਰੀਡਿੰਗ ਇਹਨਾਂ ਚੀਜ਼ਾਂ, ਸਾਰੀਆਂ ਚੀਜ਼ਾਂ ਦਾ ਹੱਲ ਹੈ ਇੱਕ ਤਰ੍ਹਾਂ ਦਾ। ਇੱਥੇ ਆਪਾਂ ਜਿਹੜਾ ਟਾਈਮ ਹੈਗਾ ਉਹਨੂੰ ਆਪਾਂ ਸ਼ਾਰਟ ਕਰ ਸਕਦੇ ਹਾਂ, ਵੈਰਾਈਟੀ ਬਣਾਉਣ ਦੇ ਟਾਈਮ ਨੂੰ ਸ਼ਾਰਟ ਕਰ ਸਕਦੇ ਹਾਂ ਤੇ ਸਾਰਾ ਸਾਲ ਆਪਾਂ ਇਸ ਫੈਸਿਲਿਟੀ ਦੇ ਵਿੱਚ ਫਸਲ ਉਗਾ ਸਕਦੇ ਹਾਂ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ ਔਰ ਤੁਸੀਂ ਦੇਖ ਰਹੇ ਹੋ Ludhiana Live। ਇਸ ਵੇਲੇ ਹੈਗੇ ਅਸੀਂ Ludhiana ਸ਼ਹਿਰ ਦੇ P A U ਦੇ ਵਿੱਚ, ਜਿੱਥੇ ਕਿ ਸਪੀਡ ਬਰੀਡਿੰਗ ਫੈਸਿਲਿਟੀ ਦੀ ਸ਼ੁਰੂਆਤ ਹੋਈ ਹੈ। ਆਖਿਰ ਸਪੀਡ ਬਰੀਡਿੰਗ ਫੈਸਿਲਿਟੀ ਹੁੰਦੀ ਕੀ ਹੈ, ਇਹ ਤਾਂ ਤੁਹਾਨੂੰ ਦੱਸਿਆ ਜਾਏਗਾ ਡਾਕਟਰ ਧਰਮਿੰਦਰ ਭਾਟੀਆ ਜੀ ਵੱਲੋਂ ਵਿਸਥਾਰ ਦੇ ਵਿੱਚ, ਲੇਕਿਨ ਇਸ ਦੀ ਸ਼ੁਰੂਆਤ ਕੀਤੀ ਹੈ ਹਰਪਾਲ ਸਿੰਘ ਚੀਮਾ ਜੀ ਨੇ। ਦੇਖਦੇ ਹੋ ਜਿਹੜੀ ਸ਼ੁਰੂਆਤ ਜਿਹੜੀ ਕੀਤੀ ਗਈ ਹੈ P A U the speed breeding facility ਦੀ।
ਅੱਜ ਬਹੁਤ ਹੀ ਅੱਛਾ ਇੱਕ ਕਾਰਜ ਜਿਹੜਾ ਸਪੀਡ ਬਰੀਡਿੰਗ ਫੈਸਿਲਿਟੀ ਦਾ Ludhiana ਐਗਰੀਕਲਚਰ ਯੂਨੀਵਰਸਿਟੀ ਨੇ ਸਟਾਰਟ ਕੀਤਾ ਗਾ। ਸੋ ਸਭ ਤੋਂ ਪਹਿਲਾਂ ਮੈਂ ਵਾਈਸ ਚਾਂਸਲਰ ਸਾਹਿਬ ਨੂੰ, ਉਹਨਾਂ ਦੇ ਸਮੁੱਚੇ ਸਟਾਫ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਗਾ ਕਿ ਇਹਨਾਂ ਨੇ ਬਹੁਤ ਹੀ ਅੱਛਾ ਕੰਮ ਕੀਤਾ ਗਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਵੈਰਾਈਟੀਆਂ ਨੂੰ ਬਰੀਡਿੰਗ ਕਰਨ ਦੇ ਲਈ ਦਸ ਸਾਲ ਜਾਂ ਬਾਰਾਂ ਸਾਲ, ਪੰਦਰਾਂ ਸਾਲ ਲੱਗ ਜਾਂਦੇ ਸੀਗੇ, ਉਹ ਸਾਲ ਛੇ ਮਹੀਨਿਆਂ ਤੋਂ ਮਤਲਬ ਜਲਦੀ ਤਿਆਰ ਹੋ ਜਾਣਗੀਆਂ। ਸੋ ਮੈਂ ਸਮਝਦਾ ਇੱਕ ਬਹੁਤ ਹੀ ਵੱਡਾ ਕੀਰਤੀਮਾਨ ਸਥਾਪਿਤ ਜਿਹੜਾ ਉਹ Ludhiana ਯੂਨੀਵਰਸਿਟੀ ਨੇ ਕੀਤਾ, ਪੰਜਾਬ ਐਗਰੀਕਲਚਰ ਯੂਨੀਵਰਸਿਟੀ Ludhiana ਨੇ ਕੀਤਾ। ਦੇਸ਼ ਦੇ ਅੰਦਰ ਪਹਿਲੀ ਵਾਰ ਇਹ ਹੋਇਆਗਾ। ਸੋ ਸਭ ਤੋਂ ਪਹਿਲਾਂ ਬਹੁਤ-ਬਹੁਤ ਸਾਰਿਆਂ ਨੂੰ ਮੁਬਾਰਕਬਾਦ।
ਸਰ, ਅਗਰ ਗੱਲ ਕਰੀਏ, ਪੰਜਾਬ ਸਰਕਾਰ ਹਮੇਸ਼ਾ ਰੈਵਨਿਊ ਲੈ ਕੇ ਬਹੁਤ ਸਾਰੀ ਸ਼ਲਾਘਾ ਕਰਦੀ ਰਹਿੰਦੀ, ਕਦਮ ਵੱਡੇ ਵੱਡੇ ਕਦਮ ਚੱਕਦੀ ਹੈ, ਤੇ ਮਾਰਕਫੈੱਡ ਔਰ ਮਿਲ ਕੇ, ਪੰਜਾਬ ਐਗਰੋ ਮਿਲ ਕੇ ਤੁਸੀਂ ਕਿਸ ਪ੍ਰਕਾਰ ਦੇ ਨਾਲ ਜਿਹੜਾ ਫਰੂਟ ਹੈ ਇੰਟਰਨੈਸ਼ਨਲ ਲੈਵਲ ਤੇ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹੋ?
ਦੇਖੋ, ਪੰਜਾਬ ਐਗਰੋ ਨੂੰ ਅਸੀਂ ਹੁਣੀ ਫਾਈਨੈਂਸ਼ੀਅਲ ਏਡ ਦਿੱਤੀ ਆ, ਪੈਸੇ ਦਿੱਤੇ ਨੇ ਕਿ ਨਵੀਆਂ ਜਿਹੜੇ ਫੂਡ ਪ੍ਰੋਸੈਸਿੰਗ ਦੇ ਨਵੇਂ ਕਾਰਖਾਨੇ ਲਾਏ ਜਾਣ। ਸੋ ਉਹਦੇ ਲਈ ਅਸੀਂ ਪੈਸੇ ਹੁਣੀ ਅਲਾਟ ਕੀਤੇ ਨੇ। ਸੋ ਆਉਣ ਵਾਲੇ ਸਮੇਂ ਦੇ ਅੰਦਰ ਹੋਰ ਨਵੇਂ ਕਾਰਖਾਨੇ, ਚਾਹੇ ਉਹ ਲੀਚੀ ਦੇ ਨੇ, ਚਾਹੇ ਉਹ ਮਿਰਚ ਦੇ ਨੇ, ਜਾਂ ਜਿੱਥੇ ਜਿੱਥੇ ਵੀ ਸਾਡੇ ਲੋੜ ਆ, ਸੋ ਅਸੀਂ ਉਹ ਡਿਵੈਲਪ ਕਰਾਂਗੇ, ਤਾਂ ਕਿ ਪੰਜਾਬ, ਜਿੱਥੇ ਪੰਜਾਬ ਦੀ ਇਕਨੋਮੀ ਜਿਹੜੀ ਆ ਉਹ ਤਾਕਤਵਰ ਹੋਊਗੀ, ਉੱਥੇ ਨਾਲ ਦੀ ਨਾਲ ਪੰਜਾਬ ਦਾ ਕਿਸਾਨ, ਪੰਜਾਬ ਦੇ ਲੋਕ ਤਾਕਤਵਰ ਹੋਣਗੇ।
ਸਰ, ਅਕਸਰ ਝਾੜ ਦੀ ਗੱਲ ਕਰੀਏ, ਪਿਛਲੇ ਬਾੜ ਤੁਸੀਂ ਸਾਰਿਆਂ ਨੇ ਦੇਖਿਆ ਕਿੰਨੀ ਬਹੁਤ ਜ਼ਿਆਦਾ ਆਈ ਹੈ, ਲੇਕਿਨ ਇਸ ਵਾਰੀ ਫਿਰ ਵੀ ਝੋਨਾ ਸਾਡਾ ਪ੍ਰੋਫਿਟ ਦੇ ਵਿੱਚ ਰਿਹਾ ਵਾ ਸਾਢੇ ਤਿੰਨ ਲੱਖ।
ਦੇਖੋ, ਬੇਸ਼ੱਕ ਹੜ੍ਹ ਆਏ, ਕੁਦਰਤ ਦੀ ਮਾਰ ਪਈ, ਪਰ ਲੇਕਿਨ ਪੰਜਾਬ ਸਰਕਾਰ ਕਿਸਾਨ ਦੇ ਨਾਲ ਖੜ੍ਹ ਰਹੀ ਹੈ ਔਰ ਕਿਸਾਨਾਂ ਨੇ ਡਟ ਕੇ ਸਰਕਾਰ ਦਾ ਸਾਥ ਦਿੱਤਾ। ਇਹਦੇ ਨਾਲ ਬਹੁਤ ਵੱਡਾ ਕੀਰਤੀਮਾਨ ਸਥਾਪਿਤ। ਝਾੜ ਪਹਿਲਾਂ ਨਾਲੋਂ ਪਹਿਲੀ ਵਾਰ ਹੋਇਆ ਕਿ ਇੰਨੇ ਮੁਸ਼ਕਲ ਹਾਲਾਤਾਂ ਦੇ ਅੰਦਰ ਵੀ ਝਾੜ ਵਧਿਆ ਔਰ ਕਿਸਾਨ ਦਾ ਫਾਇਦਾ ਹੋਇਆ ਔਰ ਸਟੇਟ ਦਾ ਵੀ ਇਹਦੇ ਨਾਲ ਮੈਂ ਸਮਝਦਾ ਬਹੁਤ ਵੱਡਾ ਫਾਇਦਾ ਹੋਇਆ।
ਕੀ ਕਹਿਣਾ ਚਾਹੋਗੇ ਕਿਸਾਨਾਂ ਨੂੰ, ਕਿਉਂਕਿ ਕਿਸਾਨਾਂ ਦਾ ਹਮੇਸ਼ਾ ਤੁਸੀਂ ਧਿਆਨ, ਅਪਕਮਿੰਗ ਦੋ ਹਜ਼ਾਰ ਚੌਵੀ ਦੇ ਪ੍ਰੋਜੈਕਟ ਕੀ ਨੇ ਤੁਹਾਡੇ?
ਮੇਰੀ ਤਾਂ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਹੈ ਕਿ ਜਿਹੜੀਆਂ ਵੈਰਾਈਟੀਆਂ ਸਾਡੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ Ludhiana ਡਿਵੈਲਪ ਕਰਦੀ ਆ, ਉਹਨਾਂ ਸਾਰੀਆਂ ਵੈਰਾਈਟੀਆਂ ਨੂੰ ਅਪਣਾਉਣ, ਜੋ ਟੈਕਨੀਕਸ ਯੂਨੀਵਰਸਿਟੀ ਦੇ ਮਾਹਰ ਸਾਡੇ ਵੱਡੇ ਵਿਗਿਆਨੀ ਦੱਸਦੇ ਨੇਗੇ, ਉਹ ਸਾਰੀਆਂ ਅਡਾਪਟ ਕਰਨੀਆਂ ਚਾਹੀਦੀਆਂ, ਤਾਂ ਕਿ ਪੰਜਾਬ ਜਿਹੜਾ ਪੰਜਾਬ ਪਹਿਲਾਂ ਹੀ ਦੇਸ਼ ਦੇ ਅੰਦਰ ਗ੍ਰੀਨ ਰੈਵੋਲੂਸ਼ਨ ਲੈ ਕੇ ਆਉਣ ਲਈ ਇਸ ਯੂਨੀਵਰਸਿਟੀ ਦਾ ਸਭ ਤੋਂ ਵੱਡਾ ਯੋਗਦਾਨ ਰਿਹਾ ਹੈਗਾ।
ਜੀ
ਤਾਂ ਮੈਂ ਸਮਝਦਾ ਗਾ ਤੇ ਜੇਕਰ ਅਸੀਂ ਹੋਰ ਟੈਕਨੀਕਸ ਨੂੰ ਅਪਣਾਵਾਂਗੇ ਤਾਂ ਪੰਜਾਬ ਜਿਹੜਾ ਪਹਿਲਾਂ ਹੀ ਦੇਸ਼ ਨੂੰ ਲੀਡ ਕਰ ਰਿਹਾ ਐਗਰੀਕਲਚਰ ਖੇਤਰ ਦੇ ਅੰਦਰ, ਹੋਰ ਵੱਡੀਆਂ ਤਰੱਕੀਆਂ।
ਸਰ, ਪਰਾਲੀ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੈਗੇ? ਪਰਾਲੀ ਬਹੁਤ ਵੱਡਾ ਮੁੱਦਾ ਬਣਿਆ ਇਸ ਟਾਈਮ, ਜਨਵਰੀ ਸ਼ੁਰੂਆਤ ਹੋ ਗਈ ਹੈ।
ਸੋ ਬਿਲਕੁਲ ਸਟਬਲ ਬਰਨਿੰਗ ਸਟਬਲ ਬਰਨਿੰਗ ਨੂੰ ਲੈ ਕੇ ਸਾਡੇ ਬਹੁਤ ਸਾਰੇ ਪ੍ਰੋਜੈਕਟ ਚੱਲ ਰਹੇ ਨੇਗੇ। ਸੋ ਆਉਣ ਵਾਲੇ ਸਮੇਂ ਦੇ ਅੰਦਰ ਮੈਂ ਸਮਝਦਾ ਗਾ ਇਹਦਾ ਜਿਹੜਾ ਹੈਗਾ ਪੂਰਾ ਪ੍ਰਬੰਧ ਹੋ ਜਾਊਗਾ।
ਸ਼ੁਕਰੀਆ, ਸ਼ੁਕਰੀਆ ਸਰ।
ਮੇਰਾ ਨਾਮ ਡਾਕਟਰ ਪ੍ਰਵੀਨ ਚੁਨੇਜਾ ਹੈ, ਮੈਂ ਡਾਇਰੈਕਟਰ ਹਾਂ ਇੱਥੇ ਐਗਰੀਕਲਚਰ ਬਾਇਓਟੈਕਨੋਲੋਜੀ ਦੀ ਤੇ ਜਿਹੜੀ ਪ੍ਰੋਜੈਕਟ ਦੇ ਅੰਡਰ Speed Breeding Facility ਬਣਾਈ ਗਈ ਹੈ, ਉਹਦੀ ਕੋਆਰਡੀਨੇਟਰ ਵੀ ਹਾਂ। ਇਹ Speed Breeding Facility ਦਾ ਅੱਜ ਵਿੱਤ ਮੰਤਰੀ ਸਾਹਿਬ ਨੇ ਉਦਘਾਟਨ ਕੀਤਾ ਤੇ ਇਹ ਫੈਸਿਲਿਟੀ ਅਸੀਂ ਬਣਾਈ ਹੈ। ਆਪਣਾ ਜਿਹੜਾ ਵੈਰਾਈਟੀ ਆਪਾਂ ਜਦੋਂ ਬਣਾਉਂਦੇ ਹਾਂ, ਕੋਈ ਵੀ ਕ੍ਰੌਪ ਬਰੀਡਰ ਬਣਾਉਂਦਾ, ਉਹਨੂੰ ਦਸ ਤੋਂ ਬਾਰਾਂ ਸਾਲ ਲੱਗਦੇ ਤੇ ਉਹ ਜਿਹੜਾ ਪੀਰੀਅਡ ਆ ਉਹਨੂੰ ਘਟਾਉਣ ਵਾਸਤੇ ਇਹ ਫੈਸਿਲਿਟੀ ਯੂਜ਼ ਹੋ ਸਕਦੀ ਹੈ। ਤੇ ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਜਦੋਂ ਆਪਾਂ ਇਸ ਫੈਸਿਲਿਟੀ ਦੇ ਵਿੱਚ ਅਸੀਂ ਜਿੰਨੀ ਉਹਦਾ ਲਾਈਟ ਕਿੰਨੀ ਦੇਣੀ ਬੂਟੇ ਨੂੰ, ਕਿੰਨਾ ਟੈਂਪਰੇਚਰ ਰੱਖਣਾ ਹੈ, ਕਿੰਨੀ ਕਾਰਬਨ ਡਾਈਆਕਸਾਈਡ ਕੰਸਨਟ੍ਰੇਸ਼ਨ ਦੇਣੀ, ਹਵਾ 'ਚ ਨਮੀ ਕਿੰਨੀ ਰੱਖਣੀ ਹੈ, ਉਹ ਸਾਰੇ ਪੈਰਾਮੀਟਰਸ ਟੋਟਲੀ ਕੰਟਰੋਲਡ ਹੈ ਤੇ ਫੁੱਲੀ ਆਟੋਮੇਟਿਡ ਫੈਸਿਲਿਟੀ ਹੈ। ਤੇ ਇਹਦਾ ਇੱਕ ਉਹਦੇ ਨਾਲ ਕੀ ਹੁੰਦਾ ਕਿ ਅਸੀਂ ਉਹ ਸਾਰਿਆਂ ਜਿਹੜੇ ਹੈਗੇ ਆ ਪੈਰਾਮੀਟਰਸ, ਉਹਨਾਂ ਦੇ ਵਿੱਚ ਫੇਰ ਬਦਲ ਕਰਕੇ ਅਸੀਂ ਜਿਹੜੇ ਪਲਾਂਟ ਦਾ ਗਰੋਇੰਗ ਸਾਈਕਲ ਆ ਉਹਨੂੰ ਘਟਾ ਸਕਦੇ ਹਾਂ। ਵੀ ਜੇ ਅਸੀਂ ਵੀਟ ਫੀਲਡ ਦੇ ਵਿੱਚ ਇੱਕ ਸੌ ਚਾਲੀ ਦਿਨਾਂ 'ਚ ਪੱਕਦੀ ਹੈ ਤਾਂ ਅਸੀਂ ਇਹਨੂੰ ਇੱਥੇ ਸੱਠ ਤੋਂ ਸੱਤਰ ਦਿਨਾਂ ਦੇ ਵਿੱਚ ਪਕਾ ਲੈਂਦੇ ਹਾਂ। ਐਸੇ ਤਰ੍ਹਾਂ ਰਾਈਸ ਜੇ ਇੱਕ ਸੌ ਚਾਲੀ ਪੰਤਾਲੀ ਦਿਨ ਲੱਗਦੇ ਆ ਤਾਂ ਅਸੀਂ ਰਾਈਸ ਨੂੰ ਇੱਥੇ ਸੱਤਰ ਅੱਸੀ ਦਿਨਾਂ 'ਚ, ਬੀਜਣ ਤੋਂ ਕੱਟਣ ਤੱਕ ਸੱਤਰ ਤੋਂ ਅੱਸੀ ਦਿਨ ਲੱਗਦੇ ਆ। ਇਹ ਇੱਕ ਰਿਸਰਚ ਟੂਲ ਹੈ ਜਿਹਦੇ 'ਚ ਅਸੀਂ ਜਿਹੜੇ ਬਰੀਡਰਸ ਹੈ, ਜਿਹੜੇ ਵੈਰਾਈਟੀਆਂ ਬਣਾਉਂਦੇ ਆ, ਉਹਨਾਂ ਦੇ ਕੰਮ ਆਉਣਾ। ਉਹਨਾਂ ਨੇ ਵੈਰਾਈਟੀ ਇਸ ਫੈਸਿਲਿਟੀ ਨੂੰ ਯੂਜ਼ ਕਰਕੇ ਉਹ ਬਹੁਤ ਜਲਦੀ ਵੈਰਾਈਟੀ ਬਣਾ ਸਕਣਗੇ। ਉਹ 'ਚੋਂ ਛੇ ਸੱਤ ਸਾਲ ਦਾ ਪੀਰੀਅਡ ਆ ਜਿਹੜਾ ਉਹ ਘੱਟ ਕੇ ਬਹੁਤ ਘੱਟ ਘੱਟ ਜਾਏਗਾ। ਉਹਦੇ ਨਾਲ ਜਿਹੜਾ ਫਾਰਮਰ ਤੱਕ ਵੈਰਾਈਟੀ ਪਹੁੰਚਣ ਦਾ ਟਾਈਮ ਹੈ ਉਹ ਉਹ ਵੀ ਘਟੇਗਾ, ਫਾਰਮਰ ਨੂੰ ਜਲਦੀ ਨਵੀਆਂ ਤੇ ਵਧੀਆ ਵੈਰਾਈਟੀਆਂ ਮਿਲਣਗੀਆਂ। ਫਿਰ ਜੇ ਇਸ ਫੈਸਿਲਿਟੀ ਨੂੰ ਤੁਸੀਂ ਡੀ ਐਨ ਏ ਮਾਰਕਰਾਂ ਨਾਲ ਆਪਾਂ ਕੰਬਾਈਨ ਕਰ ਲਈਏ ਤੇ ਉਹ ਹੋਰ ਵੀ ਵਧੀਆ, ਜਿਵੇਂ ਕੋਈ ਬਾਇਓ ਫੋਰਟੀਫਾਈਡ ਬਣਾਉਣੀ ਹੈ, ਕੋਈ ਵੀਟ ਬਣਾਉਣਾ ਹੈ ਜਾਂ ਰਾਈਸ ਬਣਾਉਣਾ ਹੈ ਜਿਹਦੇ 'ਚ ਆਇਰਨ ਜ਼ਿੰਕ ਜ਼ਿਆਦਾ ਹੈ ਜਾਂ ਉਹ 'ਚ ਪ੍ਰੋਟੀਨ ਦੀ ਮਾਤਰਾ ਜ਼ਿਆਦਾ ਹੈ ਜਾਂ ਕੋਈ ਅਮਾਈਨੋ ਐਸਿਡਸ ਉਹ 'ਚ ਚੰਗੇ ਹੈ, ਤੇ ਇਹ ਫੈਸਿਲਿਟੀ ਇੱਕ ਬੜਾ ਵੱਡਾ ਬੂਨ ਹੋਏਗੀ ਕ੍ਰੌਪ ਬਰੀਡਰਸ ਵਾਸਤੇ। ਤੇ ਅਸੀਂ ਆਲਰੇਡੀ ਇਹ 'ਚ ਸ਼ੁਰੂ ਕਰ ਚੁੱਕੇ ਹਾਂ। ਅਸੀਂ ਵੀਟ ਤੇ ਕੰਮ ਕਰਦੇ ਪਏ ਹਾਂ, ਚਿਕਪੀ ਤੇ, ਪਿਜਨ ਪੀ ਤੇ, ਰਾਈਸ ਹੈ, ਬਾਸਮਤੀ ਰਾਈਸ ਹੈ, ਰੇਪਸੀਡ, ਮਸਟਰਡ, ਇਹ ਸਾਰੀਆਂ ਕ੍ਰੌਪਸ ਤੇ ਅਸੀਂ ਆਲਰੇਡੀ ਕੰਮ ਸ਼ੁਰੂ ਕਰ ਚੁੱਕੇ ਹਾਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਸ ਫੈਸਿਲਿਟੀ ਨੂੰ ਹੋਰ ਵੀ ਕਈ ਕ੍ਰੌਪਸ ਵਾਸਤੇ ਯੂਜ਼ ਕਰਾਂਗੇ।
ਤੇ ਕਿੰਨਾ ਕੁ ਪ੍ਰੋਜੈਕਟ ਮੈਮ ਲਾਗਤ ਆਈ ਹੈ ਪੂਰਾ ਪ੍ਰੋਜੈਕਟ ਤੇ ਕਿੰਨਾ ਟਾਈਮ ਤਿਆਰ ਹੋਇਆ ਤੁਹਾਡਾ ਇਹ?
ਇਹਨੂੰ ਅਸੀਂ ਪਿਛਲੇ ਸਾਲ ਮਾਰਚ ਅਪ੍ਰੈਲ ਸ਼ੁਰੂ ਕੀਤਾ ਸੀ। ਮਾਰਚ ਚ ਇਹਦੀ ਜਨਵਰੀ ਚ ਆਰਡਰ ਲੱਗਿਆ ਸੀ ਜਿਹੜੀ ਕੰਪਨੀ ਨੇ ਬਣਾਇਆ, ਮਾਰਚ ਉਹਨਾਂ ਨੇ ਕੰਸਟਰਕਸ਼ਨ ਵਗੈਰਾ ਸ਼ੁਰੂ ਕਰਤੀ ਸੀ। ਸੱਤ ਅੱਠ ਸਾਲ ਲੱਗੇ ਹੈ ਇਹਨੂੰ ਸੱਤ ਅੱਠ ਮਹੀਨੇ, ਨਾਟ ਸਾਲ, ਸੱਤ ਅੱਠ ਮਹੀਨੇ ਲੱਗੇ ਇਹਨੂੰ ਪੂਰਾ ਫੰਕਸ਼ਨਲ ਹੋਣ ਨੂੰ। ਤਾਂ ਆਲਰੇਡੀ ਅਸੀਂ ਇਹਦੀ ਟੈਸਟਿੰਗ ਹੈ, ਦੋ ਮਹੀਨੇ ਤੋਂ ਇਹਦੀ ਟੈਸਟਿੰਗ ਕਰ ਰਹੇ ਹਾਂ ਕਿ ਸਭ ਕੁਝ ਸਾਰਾ ਕੁਝ ਠੀਕ ਚੱਲ ਰਿਹਾ, ਕਿਉਂਕਿ ਬੜੀ ਸਫਿਸਟੀਕੇਟਿਡ ਫੈਸਿਲਿਟੀ ਹੈ, ਸਾਰੀ ਆਟੋਮੇਸ਼ਨ ਹੈ, ਤੇ ਅਸੀਂ ਸਾਰਾ ਕੁਝ ਕਦੇ ਹਰ ਚੈਂਬਰ ਨੂੰ ਅਲੱਗ-ਅਲੱਗ ਟੈਸਟ ਕੀਤਾ ਤੇ ਹੁਣ ਅਸੀਂ ਆਪਣੇ ਐਕਸਪੈਰੀਮੈਂਟ ਸ਼ੁਰੂ ਕਰ ਚੁੱਕੇ ਹਾਂ।
ਤੇ ਕਿੰਨੀ ਕੋਸਟ ਤੁਹਾਡੀ ਜਿਹੜੀ ਆਈ ਹੋਣੀ ਇਸ ਪ੍ਰੋਜੈਕਟ ਪੂਰੇ?
ਕਾਸਟ ਇਹ ਬਣੀ ਹੈ ਟੋਟਲ ਜੀ ਪੰਜ ਕਰੋੜ 'ਚ।
ਪੰਜ ਕਰੋੜ।
ਹਾਂ, ਤੁਸੀਂ ਕੁਛ ਕਹਿਣਾ?
ਕੁਛ ਚੀਜ਼ਾਂ ਮੈਂ ਦੱਸ ਦਿੰਦਾ, ਇੱਕ ਦੋ ਹੋਰ ਚੀਜ਼ਾਂ।
ਇੱਕ ਮਿੰਟ ਜੀ, ਆਇਓ ਸਰ ਇੱਧਰ।
ਹੂੰ ਹੂੰ
ਅੱਗੇ ਇੱਕ ਮਿੰਟ ਜੀ, ਰੈਡੀ ਸਰ?
ਇਹ ਹਾਂ ਹਾਂ ਹੂੰ
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਆਪਾਂ ਨਾਮ ਪੁੱਛਾਂਗੇ ਬਾਈ। ਰੈਡੀ ਜੀ ਸਰ, ਆਪਣਾ ਆਪਣਾ ਨਾਮ ਸਭ ਤੋਂ ਪਹਿਲਾਂ।
ਹਾਂ ਹਾਂ ਮੇਰਾ ਨਾਮ ਡਾਕਟਰ ਧਰਮਿੰਦਰ ਭਾਟੀਆ ਹੈ। ਮੈਂ ਸਾਇੰਟਿਸਟ ਹਾਂ ਇੱਥੇ Department of Plant Breeding and Genetics and Biotechnology ਦੇ ਵਿੱਚ। ਇੱਥੇ ਮੈਂ ਸਾਰੀ ਫੈਸਿਲਿਟੀ ਦੀ ਦੇਖ ਰੇਖ ਵੀ ਕਰ ਰਿਹਾ, ਸਾਰਾ ਦੇਖ ਰਿਹਾ ਇੱਥੇ ਫੰਕਸ਼ਨਿੰਗ ਕਿਵੇਂ ਹੈਗੀ ਹੈ, ਇੱਥੇ ਕੰਮ ਵੀ ਕਰ ਰਹੇ ਹਾਂ, ਰਿਸਰਚ ਵੀ ਆਪਣੀ ਕਰ ਰਹੇ ਹੈਗੇ ਆ। ਇਹ ਫੈਸਿਲਿਟੀ ਜੇ ਜੇ ਮੈਂ ਥੋੜ੍ਹਾ ਜਿਹਾ ਸ਼ੁਰੂਆਤ ਕਰਾਂ ਵੀ ਕੋਈ ਵੀ ਇੱਕ ਕ੍ਰੌਪ ਲਗਾਉਣ ਲਈ ਆਪਾਂ ਨਾਰਮਲ ਫੀਲਡ ਕੰਡੀਸ਼ਨ 'ਚ ਲਾਉਂਦੇ ਹਾਂ, ਖੇਤਾਂ ਦੇ ਵਿੱਚ ਲਾਉਂਦੇ ਹਾਂ, ਅਤੇ ਲਗਭਗ ਛੇ ਮਹੀਨੇ 'ਚ ਇੱਕ ਕ੍ਰੌਪ ਤਿਆਰ ਹੁੰਦੀ ਹੈ। ਅਤੇ ਜੇ ਆਪਾਂ ਉਹਦੀ ਆਫ ਸੀਜ਼ਨ ਲੈ ਲੈਂਦੇ ਹਾਂ, ਜਿਵੇਂ ਆਪਾਂ ਜੇ ਕਣਕ ਦੀ ਫਸਲ ਲੈਂਦੇ ਹਾਂ ਸਰਦੀਆਂ 'ਚ ਇੱਥੇ ਲੈ ਲੈਂਦੇ ਹਾਂ, ਅਤੇ ਆਪਾਂ ਗਰਮੀਆਂ ਦੇ ਵਿੱਚ ਆਪਾਂ ਹਿਮਾਲਿਆ ਰੀਜਨ ਕਲੌਂਗ ਦੇ ਵਿੱਚ ਚਲੇ ਜਾਂਦੇ ਹਾਂ, ਅਤੇ ਆਪਾਂ ਇੱਕ ਸਾਲ ਦੇ ਵਿੱਚ ਦੋ ਫਸਲਾਂ ਲੈ ਸਕਦੇ ਹਾਂ ਮਤਲਬ। ਅਤੇ ਇਸ ਤੋਂ ਇਲਾਵਾ ਜਿਹੜਾ ਕ੍ਰੌਪ ਦਾ ਜਿਹੜਾ ਜਿਹੜਾ ਕਿਸੇ ਵੈਰਾਈਟੀ ਨੂੰ ਡਿਵੈਲਪਮੈਂਟ ਕਰਨ ਦਾ ਟਾਈਮ ਹੈਗਾ, ਇਹਦੇ ਹਿਸਾਬ ਨਾਲ ਬਹੁਤ ਜ਼ਿਆਦਾ ਵੱਧ ਲੱਗਦਾ ਵਾ। ਅਤੇ ਇਸ ਤੋਂ ਇਲਾਵਾ ਇੱਥੇ ਸੀਜ਼ਨਲ ਕੰਸਟਰੇਂਟ ਹੈਗੀਆਂ, ਮਤਲਬ ਸਰਦੀਆਂ ਦੀ ਫਸਲਾਂ ਸਰਦੀਆਂ 'ਚ ਹੀ ਲੈ ਸਕਦੇ ਹਾਂ, ਗਰਮੀਆਂ ਦੀ ਫਸਲਾਂ ਗਰਮੀਆਂ 'ਚ ਹੀ ਲੈ ਸਕਦੇ ਹਾਂ। ਸੋ ਸਪੀਡ ਬਰੀਡਿੰਗ ਇਹਨਾਂ ਚੀਜ਼ਾਂ ਸਾਰੀਆਂ ਚੀਜ਼ਾਂ ਦਾ ਹੱਲ ਹੈ ਇੱਕ ਤਰ੍ਹਾਂ ਦਾ। ਇੱਥੇ ਆਪਾਂ ਜਿਹੜਾ ਟਾਈਮ ਹੈਗਾ ਉਹਨੂੰ ਆਪਾਂ ਸ਼ਾਰਟ ਕਰ ਸਕਦੇ ਹਾਂ, ਵੈਰਾਈਟੀ ਬਣਾਉਣ ਦੇ ਟਾਈਮ ਨੂੰ ਸ਼ਾਰਟ ਕਰ ਸਕਦੇ ਹਾਂ, ਅਤੇ ਸਾਰਾ ਸਾਲ ਆਪਾਂ ਇਸ ਫੈਸਿਲਿਟੀ ਦੇ ਵਿੱਚ ਫਸਲ ਉਗਾ ਸਕਦੇ ਹਾਂ। ਇਹਦੇ ਫੈਸਿਲਿਟੀ ਦੇ ਵਿੱਚ ਸਾਡੇ ਅੱਠ ਚੈਂਬਰ ਹੈਗੇ ਆ ਜੀ। ਅੱਠ ਚੈਂਬਰ ਦੇ ਵਿੱਚ ਚਾਰ ਚੈਂਬਰ ਆਪਾਂ ਆਪਟੀਮਾਈਜੇਸ਼ਨ ਚੈਂਬਰ ਆਪਾਂ ਉਹਨਾਂ ਨੂੰ ਕਹਿੰਦੇ ਆ, ਜਿਹਦੇ ਵਿੱਚ ਆਪਾਂ ਆਪਣੇ ਐਕਸਪੈਰੀਮੈਂਟ ਕਰਦੇ ਆ, ਆਪਾਂ ਉਹਨਾਂ ਨੂੰ ਕਿਵੇਂ ਉਹਨਾਂ ਦੀ ਫਲਾਰਿੰਗ ਨੂੰ ਆਪਾਂ ਇਨਹਾਂਸ ਕਰ ਸਕਦੇ ਹਾਂ, ਵਧਾ ਸਕਦੇ ਹਾਂ, ਅਤੇ ਮੈਚੁਰਿਟੀ ਕਿੰਨੀ ਜਲਦੀ ਲਿਆ ਸਕਦੇ ਹਾਂ, ਕਿਸੇ ਕ੍ਰੌਪ ਨੂੰ ਜਲਦੀ ਕਿਵੇਂ ਆਪਾਂ ਪਕਾ ਸਕਦੇ ਹਾਂ, ਉਹ ਆਪਾਂ ਚਾਰ ਚੈਂਬਰਾਂ 'ਚ ਕਰਦੇ ਹਾਂ। ਚਾਰ ਚੈਂਬਰ ਸਾਡੇ ਮਲਟੀਪਲੀਕੇਸ਼ਨ ਚੈਂਬਰ ਹੈ, ਉਹਨਾਂ ਚਾਰਾਂ ਦੇ ਵਿੱਚ ਫਿਰ ਆਪਾਂ ਉਹਨਾਂ ਨੂੰ ਮਲਟੀਪਲਾਈ ਕਰ ਲੈਂਦੇ ਹਾਂ ਅਤੇ ਆਪਾਂ ਜ਼ਿਆਦਾ ਤੋਂ ਜ਼ਿਆਦਾ ਉਹਦੇ 'ਚ ਫਸਲਾਂ ਲੈ ਲੈਂਦੇ ਹਾਂ। ਜੇ ਥੋੜ੍ਹਾ ਜਿਹਾ ਮੈਂ ਇਹਦੀ ਹੋਰ ਸਾਇੰਟੀਫਿਕ ਗੱਲ ਕਰਾਂ ਤੇ ਜਿਹੜਾ ਪਲਾਂਟ ਹੈ ਉਹ ਵਾਈਟ ਲਾਈਟ ਐਬਜ਼ੌਰਬ ਕਰਦਾ। ਵਾਈਟ ਲਾਈਟ ਚੋਂ ਦੋ ਕਲਰ ਸਭ ਤੋਂ ਜ਼ਿਆਦਾ ਐਬਜ਼ੌਰਬ ਕਰਦਾ ਵਾ, ਜਿਹਨੂੰ ਬਲੂ ਤੇ ਰੈੱਡ ਕਲਰ ਕਹਿੰਦੇ ਆ। ਗ੍ਰੀਨ ਕਲਰ ਰਿਫਰੈਕਟ ਕਰਦਾ, ਇਸੇ ਕਰਕੇ ਸਾਨੂੰ ਪਲਾਂਟ ਗ੍ਰੀਨ ਕਲਰ ਦੇ ਦਿਖਦੇ ਆ। ਜਿਹੜੀਆਂ ਆਪਾਂ ਇੱਥੇ ਲਾਈਟਾਂ ਯੂਜ਼ ਕਰਦੇ ਆ, ਜਰਮਨ ਮੇਡ ਲਾਈਟਾਂ ਹੈਗੀਆਂ ਜੀ। ਇਹਦੇ ਵਿੱਚ blue colour, red colour, far red colour ਤੇ ਵਾਈਟ ਲਾਈਟ ਕਲਰ ਦੇ ਚਾਰ ਚੈਨਲ ਲੱਗੇ ਹੋਏ ਆ। ਆਪਾਂ ਉਹਦੀ ਲਾਈਟ ਇੰਟੈਂਸਿਟੀ, ਉਹਦਾ ਲਾਈਟ ਸਪੈਕਟਰਾ ਕਿੰਨਾ ਦੇਣਾ ਹੈਗਾ ਵਾ, ਦਿਨ ਤੇ ਰਾਤ ਕਿੰਨੀ ਰੱਖਣੀ ਹੈ, ਟੈਂਪਰੇਚਰ ਕਿੰਨਾ ਰੱਖਣਾ ਹੈਗਾ ਵਾ, ਹਿਊਮਿਡਿਟੀ ਕਿੰਨੀ ਰੱਖਣੀ ਹੈ, ਉਹ ਸਾਰਾ ਆਪਾਂ ਮੇਨਟੇਨ ਕਰਕੇ ਉਹਨਾਂ ਦੀ ਫਸਲ ਦਾ ਜਿਹੜਾ ਟਾਈਮ ਹੈ ਉਹ ਆਪਾਂ ਘਟਾ ਲਈਦਾ ਵਾ, ਅਤੇ ਆਪਾਂ ਜਲਦੀ ਤੋਂ ਜਲਦੀ ਆਪਾਂ ਉਹ ਜਨਰੇਸ਼ਨ ਆਪਾਂ ਘਟਾ ਕੇ ਅਤੇ ਆਪਾਂ ਇੱਕ ਸਾਲ ਦੇ ਵਿੱਚ ਪੰਜ ਤੋਂ ਲੈ ਕੇ ਛੇ ਜਨਰੇਸ਼ਨਾਂ ਆਪਾਂ ਇੱਕ ਸਾਲ ਫਸਲ ਦੀਆਂ ਲੈ ਲਈਦੀਆਂ, ਅਤੇ ਸਾਡਾ ਜਿਹੜਾ ਬਰੀਡਿੰਗ ਸਾਈਕਲ ਹੈ ਉਹ ਘੱਟ ਜਾਂਦਾ ਵਾ, ਤੇ ਵੈਰਾਈਟੀ ਤਿਆਰ ਕਰਨ ਦਾ ਜਿਹੜਾ ਟਾਈਮ ਹੈਗਾ ਵਾ, ਉਹ ਘਟ ਜਾਂਦਾ। ਇਹਦੇ ਨਾਲ ਸਾਨੂੰ ਵੀ, ਬਰੀਡਰ ਨੂੰ ਵੀ ਫਾਇਦਾ ਹੈਗਾ ਤੇ ਆਉਣ ਵਾਲੇ ਕਿਸਾਨਾਂ ਨੂੰ ਵੀ ਫਾਇਦਾ ਹੋਏਗਾ, ਜਿਹਦੇ ਨਾਲ ਆਪਣੀ ਚੰਗੀਆਂ ਫਸਲਾਂ, ਚੰਗੇ ਝਾੜ ਵਾਲੀਆਂ ਤੇ ਚੰਗੀਆਂ ਤਾਕਤ ਵਾਲੀਆਂ ਫਸਲਾਂ ਆਪਾਂ ਕਿਸਾਨਾਂ ਨੂੰ ਵੀ ਦੇ ਸਕਦੇ ਹਾਂ।
ਠੀਕ ਹੈ, ਧੰਨਵਾਦ।
ਸੋ ਦੋਸਤੋ, ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗਿਆ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸਾਗਰ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।